ਰਾਹ ਵਿੱਚ ਹੀ ਉਤਾਰ ਦਿੱਤੇ ਡੋਲੀ ਵਾਲੀ ਕਾਰ ਵਿੱਚੋਂ ਮੁੰਡਾ ਕੁੜੀ, ਸੜਕ ਉੱਪਰ ਹੀ ਲਾਈਆਂ ਮੁੰਡੇ ਦੇ ਚਪੇੜਾਂ। ਅਕਸਰ ਹੀ ਹਰ ਇੱਕ ਵਿਆਹ ਵਿੱਚ ਡੋਲੀ ਵਾਲੀ ਕਾਰ ਨੂੰ ਵੱਖੋ ਵੱਖਰੇ ਤਰੀਕਿਆਂ ਜਾਂ ਫੁੱਲਾਂ ਨਾਲ ਸਜਾਇਆ ਜਾਂਦਾ ਏ, ਜਿਸ ਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਗੱਡੀ ਵਿਆਹ ਵਾਲੇ ਮੁੰਡਾ ਕੁੜੀ ਲਈ ਏ। ਇਸੇ ਤਰ੍ਹਾਂ ਇਸ ਮੁੰਡੇ ਨੇ ਆਪਣੇ ਵਿਆਹ ਵਿੱਚ ਵਧੀਆ ਗੱਡੀ ਤੇ ਫੁੱਲ ਲਗਵਾਏ ਅਤੇ ਬਰਾਤ ਲੈ ਕੇ ਗਿਆ। ਜਾਂਦੇ ਹੋਏ ਤਾਂ ਸਭ ਕੁਝ ਠੀਕ ਸੀ, ਪਰ ਜਦੋਂ ਬਰਾਤ ਕੁੜੀ ਵਿਆਹ ਕੇ ਵਾਪਸ ਆਉਣ ਲੱਗੀ ਤਾਂ ਵਿਆਹ ਵਾਲਾ ਮੁੰਡਾ ਗੱਡੀ ਵਿੱਚ ਬੈਠਾ ਕੂਲਿਪ ਲਾ ਲੈਂਦਾ ਏ ਤੇ ਗੱਡੀ ਵਿੱਚ ਥੁੱਕਣ ਲੱਗ ਜਾਂਦਾ ਏ। ਗੱਡੀ ਵਾਲਾ ਮੁੰਡੇ ਨੂੰ ਗੱਡੀ ਵਿੱਚ ਨਾ ਥੁੱਕਣ ਨੂੰ ਕਹਿੰਦਾ ਏ, ਪਰ ਵਿਆਹ ਵਾਲਾ ਮੁੰਡਾ ਫੇਰ ਵੀ ਥੁੱਕਣੋਂ ਨਹੀਂ ਹਟਦਾ, ਜਿਸ ਕਰਕੇ ਗੱਡੀ ਵਾਲਾ ਰਾਹ ਵਿੱਚ ਹੀ ਗੱਡੀ ਰੋਕ ਕੇ ਸਾਰਿਆਂ ਨੂੰ ਥੱਲੇ ਉਤਾਰ ਦਿੰਦਾ ਏ ਤੇ ਕਹਿੰਦਾ ਹੈ ਕਿ ਹੋਰ ਗੱਡੀ ਕਰਵਾ ਕੇ ਆ ਜਾਇਓ। ਜਦੋਂ ਮੁੰਡਾ ਕਹਿੰਦਾ ਹੈ ਕਿ ਅਸੀਂ ਪੈਸੇ ਦਿੱਤੇ ਨੇ, ਤਾਂ ਗੱਡੀ ਵਾਲਾ ਕਹਿੰਦਾ ਹੈ ਕਿ ਪੈਸੇ ਗੰਦ ਪਾਉਣ ਦੇ ਨਹੀਂ ਦਿੱਤੇ, ਜਿਸ ਤੋਂ ਬਾਅਦ ਦੋਵਾਂ ਵਿੱਚ ਲੜਾਈ ਹੋ ਜਾਂਦੀ ਹੈ ਅਤੇ ਗੱਡੀ ਵਾਲਾ ਕੱਲਾ ਹੀ ਸਾਰਿਆਂ ਤੇ ਭਾਰੀ ਪੈ ਜਾਂਦਾ ਹੈ ਤੇ ਵਿਆਹ ਵਾਲੇ ਮੁੰਡੇ ਦੇ ਥੱਪੜ ਮਾਰਨ ਲੱਗ ਜਾਂਦਾ ਏ। ਵਿਆਹ ਵਾਲੀ ਕੁੜੀ ਵੀ ਦੇਖਦੀ ਹੀ ਰਹਿ ਜਾਂਦੀ ਏ। ਕੀ ਲੱਗਦਾ ਹੈ ਕਿ ਗੱਡੀ ਵਾਲਾ ਸਹੀ ਏ ਜਾਂ ਵਿਆਹ ਵਾਲਾ ਮੁੰਡਾ? ਆਪਣੇ ਵਿਚਾਰ ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।